ਸਟੂਡੈਂਟਸ ਆਏ ਨੇ, ਪੜ੍ਹਨ ਵਾਸਤੇ ਆਏ ਨੇ, ਕਿਸੇ ਜਿਹੀ ਵੀ ਪੜ੍ਹਾਈ ਕਰਨ ਆਏ। ਅਕੋਰਡਿੰਗ ਜਿਹੜੀਆਂ ਸਾਡੀਆਂ ਇੱਥੋਂ ਦੀਆਂ ਕੰਡੀਸ਼ਨ ਸੀਗੀਆਂ, ਉਹਨਾਂ ਕੰਡੀਸ਼ਨਸ ਨੂੰ ਪੂਰੇ ਕਰਕੇ ਸਟੂਡੈਂਟਸ ਇੱਥੇ ਆਏ। ਉਸ ਵੇਲੇ ਜਿਹੜੇ ਆਏ ਸੀ ਤਾਂ ਚਾਂਸਸ ਇਹ ਸੀਗੇ ਕਿ ਹਰ ਇੱਕ ਇਸ ਕਰਕੇ ਆਉਂਦਾ ਕਿ ਸਾਨੂੰ, and our country knows, ਸਾਡੀ ਕੈਨੇਡੀਅਨ ਗਵਰਨਮੈਂਟ ਨੂੰ ਇਸ ਗੱਲ ਦਾ ਪਤਾ ਕਿ ਬਹੁਤਿਆਂ ਨੇ ਆ ਕੇ ਇੱਥੇ ਰਹਿਣਾ, ਸਿਸਟਮ ਦੇ ਵਿੱਚ ਮਰਜ ਹੋਣਗੇ। ਉਦੋਂ ਕੰਡੀਸ਼ਨਾਂ ਸੀਗੀਆਂ ਜਿਹੜੀਆਂ, ਉਹ ਕੰਡੀਸ਼ਨ ਦੇ ਹਰੇਕ ਤੇ ਫੇਵਰੇਬਲ ਸੀਗੀਆਂ ਔਰ ਉਹ ਹੋ ਸਕਦੇ ਸੀਗੇ। ਪਰ ਰਾਈਟ ਇਨ ਦਾ ਮਿਡਲ ਸਾਡੀ ਸਰਕਾਰ ਨੇ, ਕਿਉਂਕਿ ਹਾਲਾਤ ਐਸੇ ਹੋ ਗਏ, ਸਰਕਾਰ ਨੇ ਪ੍ਰੋਗਰਾਮਸ ਬੰਦ ਕਰ ਦਿੱਤੇ, ਉਹਨਾਂ ਨੂੰ ਕੰਮ ਦੇਣੇ ਬੰਦ ਕਰ ਦਿੱਤੇ। ਜੇ ਕੰਮ ਨਹੀਂ ਮਿਲਦੇ ਤਾਂ ਉਹ ਇਮੀਗ੍ਰੇਸ਼ਨ ਕਿਵੇਂ ਲੈਣਗੇ? ਜਿਹੜੇ ਬੇਸ ਉਹ LMIA ਜਿਹੜਾ ਸੀਗਾ, ਉਹ ਵੀ ਬੰਦ ਹੋ ਗਿਆ ਇਸ ਵੇਲੇ। ਹੋਰ ਗੱਲਾਂ ਸੀਗੀਆਂ, ਉਹਦੇ ਨਾਲ ਉਹਨਾਂ ਸਟੂਡੈਂਟਸ ਨੂੰ ਇੱਥੋਂ ਦੀ ਜੌਬ ਮਿਲ ਜਾਂਦੀ ਸੀ, ਜੌਬ ਮਿਲ ਕੇ ਅੱਗੇ ਦੀ ਅੱਗੇ ਉਹਨਾਂ ਨੂੰ ਇੱਥੇ ਦੀ ਇਮੀਗ੍ਰੇਸ਼ਨ ਮਿਲਦੀ ਸੀ। ਉਹ ਗੱਲ ਨਹੀਂ ਹੈ ਹੁਣ। ਉਹ ਸਟੂਡੈਂਟਸ ਇਕੱਲੇ ਆਪਣੇ ਸਟੂਡੈਂਟਸ ਨਹੀਂ ਹੈ, ਫॉर ਦਾ ਇਨਫੋਰਮੇਸ਼ਨ, ਇਹ ਬਹੁਤ ਕੰਟਰੀਜ਼ ਦੇ ਸਟੂਡੈਂਟਸ ਹੈ, ਸਾਡੇ ਬਹੁਤ ਜ਼ਿਆਦਾ ਨੇ। ਹੁਣ ਸਟੂਡੈਂਟਸ ਕੀ ਕਰ ਰਹੇ ਨੇ? ਸਟੂਡੈਂਟਸ ਅਸਾਈਲਮ, Refugee ਕਲੇਮੈਂਟਸ ਬਣ ਰਹੇ ਨੇ।